ਸਤਿ ਸ਼੍ਰੀ ਅਕਾਲ ਜੀ, ਲੈ ਕੇ ਆਇਆ ਅੱਜ ਦੀ ਨਵੀਂ ਕਹਾਣੀ। ਮੇਰੇ ਮਾਲਕ ਨੇ ਕਿਹਾ ਕਿ ਜੋ ਵੀ ਕੁੜੀ ਮੇਰੇ ਨਾਲ ਸਵਿਮਿੰਗ ਪੂਲ ਵਿੱਚ ਨਹਾਊਗੀ, ਮੈਂ ਉਹਨੂੰ ਛੇ ਲੱਖ ਰੁਪਏ ਦੇਵਾਂਗਾ ਤੇ ਮੈਂ ਕਈ ਸਾਲਾਂ ਤੋਂ ਮਾਲਕ ਦੇ ਘਰ ਵਿੱਚ ਕੰਮ ਕਰ ਰਹੀ ਸੀ। ਮੈਂ ਮਾਲਕ ਦੀ ਗੱਲ ਮੰਨ ਲਈ ਤੇ ਸਵੀਮਿੰਗ ਵਾਲਾ ਸੂਟ ਪਾ ਕੇ ਪੂਲ ਵਿੱਚ ਚਲੀ ਗਈ। ਥੋੜ੍ਹੀ ਦੇਰ ਬਾਅਦ ਮਾਲਕ ਵੀ ਪੂਲ ਵਿੱਚ ਆ ਗਿਆ ਤੇ ਮੇਰੇ ਹੋਸ਼ ਉੱਡ ਗਏ ਜਦੋਂ ਮਾਲਕ ਨੇ ਮੇਰੀ ਸਵੇਰ ਦੀ ਹੀ ਬਹੁਤ ਗਰਮੀ ਸੀ। ਅੱਜ ਮੈਂ ਕੰਮ ਕਰਕੇ ਫ੍ਰੀ ਹੋ ਕੇ ਬਾਹਰ ਸਵੀਮਿੰਗ ਪੂਲ ਦੇ ਕੋਲ ਬੈਠ ਗਈ। ਗਰਮੀ ਦਾ ਕਰਕੇ ਮੈਨੂੰ ਵੀ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਸੀ। ਮੈਂ ਆਪਣੇ ਪੈਰਾਂ ਵਿੱਚੋਂ ਚੱਪਲਾਂ ਲਾਹ ਕੇ ਪਾਣੀ ਵਿੱਚ ਪੈਰ ਪਾ ਕੇ ਬੈਠੀ ਸੀ। ਹਜੇ ਮੈਨੂੰ ਕੁਝ ਟਾਈਮ ਹੀ ਹੋਇਆ ਸੀ ਕਿ ਘਰ ਦਾ ਮੇਨ ਗੇਟ ਖੁੱਲ੍ਹਿਆ ਤੇ ਮਾਲਕ ਵਾਪਸ ਆ ਗਿਆ। ਉਹਦਾ ਨਾਮ ਜਸ਼ਨ ਸੀ। ਮੈਂ ਫਟਾਫਟ ਪੂਲ ਵਿੱਚੋਂ ਪੈਰ ਬਾਹਰ ਕੱਢੇ ਤੇ ਖੜ੍ਹੀ ਹੋ ਗਈ। ਮਾਲਕ ਘਰ ਦੇ ਅੰਦਰ ਚਲਾ ਗਿਆ ਤਾਂ ਮੈਂ ਵੀ ਉਹਦੇ ਪਿੱਛੇ ਹੀ ਚਲੀ ਗਈ। ਉਹਨੇ ਮੈਨੂੰ ਇਗਨੋਰ ਕਰ ਦਿੱਤਾ ਤੇ ਆਪਣੇ ਕਮਰੇ ਵਿੱਚ ਚਲਾ ਗਿਆ, ਜਦ ਕਿ ਮੈਂ ਉੱਥੇ ਹੀ ਖੜ੍ਹੀ ਰਹੀ। ਮੈਂ ਜਿੰਨਾ ਉਹਦੇ ਕੋਲ ਜਾਣ ਦੀ ਕੋਸ਼ਿਸ਼ ਕਰਦੀ ਸੀ, ਉਹ ਓਨਾ ਹੀ ਮੇਰੇ ਤੋਂ ਦੂਰ ਜਾਂਦਾ ਸੀ। ਪਰ ਕਿਉਂ? ਇਸ ਗੱਲ ਦਾ ਜਵਾਬ ਮੈਨੂੰ ਸਮਝ ਨਹੀਂ ਆ ਰਿਹਾ ਸੀ। ਮੈਨੂੰ ਇੱਥੇ ਆਈ ਨੂੰ ਇੱਕ ਮਹੀਨਾ ਹੋ ਗਿਆ ਸੀ। ਇੱਕ ਮਹੀਨੇ ਵਿੱਚ ਮੈਂ ਮਾਲਕ ਦੇ ਘਰ ਕੰਮ ਕਰਨ ਲੱਗ ਪਈ ਸੀ। ਮੇਰੀ ਮਜਬੂਰੀ ਸੀ, ਪਰ ਮੈਂ ਇੱਕ ਮਹੀਨੇ ਤੋਂ ਇਸ ਮਾਲਕ ਦੇ ਨਾਲ ਵਿਆਹ ਕਰਾਉਣ ਦੇ ਸੁਪਨੇ ਦੇਖਣ ਲੱਗ ਪਈ ਸੀ। ਮੇਰੇ ਘਰ ਬਹੁਤ ਗਰੀਬੀ ਸੀ। ਮੇਰੇ ਭਰਾ ਨੇ ਵੀ ਗਰੀਬੀ ਦੇਖ ਕੇ ਇੱਕ ਏਜੰਟ ਨੂੰ ਪੈਸੇ ਦੇ ਕੇ ਮੈਨੂੰ ਬਾਹਰ ਭੇਜ ਦਿੱਤਾ ਤੇ ਮੇਰੀ ਇੱਥੇ ਹੀ ਨੌਕਰੀ ਲੱਗ ਗਈ। ਵੈਸੇ ਵੀ ਮੈਂ ਬੀ ਏ ਕੀਤੀ ਹੋਈ ਸੀ। ਮੇਰਾ ਭਰਾ ਸਮਝਦਾ ਸੀ ਕਿ ਮੈਨੂੰ ਚੰਗੀ ਨੌਕਰੀ ਮਿਲ ਜਾਊਗੀ, ਪਰ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਨੌਕਰੀਆਂ ਕਿੱਥੋਂ ਮਿਲਦੀਆਂ ਵਾ। ਇੰਨੀ ਧੁੱਪ ਵਿੱਚ ਮੈਨੂੰ ਇੱਕ ਨੌਕਰਾਣੀ ਦੀ ਨੌਕਰੀ ਮਿਲ ਗਈ, ਉਹ ਵੀ ਦੁਬਈ ਵਿੱਚ। ਤੇ ਮਾਂ ਮੈਨੂੰ ਇੱਥੇ ਨਹੀਂ ਭੇਜਣਾ ਚਾਹੁੰਦੀ ਸੀ, ਪਰ ਮੇਰੇ ਭਰਾ ਨੇ ਜਿੱਦ ਕੀਤੀ ਤੇ ਮੈਨੂੰ ਇੱਥੇ ਭੇਜ ਦਿੱਤਾ। ਕਿਹਾ ਕਿ ਤੂੰ ਸਾਰੀ ਉਮਰ ਇੱਦਾਂ ਹੀ ਬੈਠੀ ਕੀ ਕਰੂੰਗੀ, ਤੇਰੀ ਡਿਗਰੀ ਵੀ ਕਿਸੇ ਕੰਮ ਨਹੀਂ ਆਊ ਆਊਗੀ, ਜੋ ਨੌਕਰੀ ਤੈਨੂੰ ਮਿਲ ਰਹੀ ਆ ਉਹੀ ਕਰ ਲੈ। ਇੱਥੇ ਤਾਂ ਮੁੰਡਿਆਂ ਦੀ ਵੀ ਕੋਈ ਨੌਕਰੀ ਨਹੀਂ ਨਿਕਲੀ, ਨਹੀਂ ਤਾਂ ਮੈਂ ਹੀ ਕੋਈ ਛੋਟੀ ਮੋਟੀ ਨੌਕਰੀ ਕਰ ਲੈਂਦਾ। ਮੈਂ ਵੀ ਆਪਣੇ ਭਰਾ ਦੇ ਨਾਲ ਦੀ ਗੱਲ ਕੀਤੀ, ਕਿਉਂਕਿ ਮੈਂ ਵੀ ਇਸ ਅਜੀਬ ਜਿਹੀ ਜ਼ਿੰਦਗੀ ਵਿੱਚੋਂ ਨਿਕਲਣਾ ਚਾਹੁੰਦੀ ਸੀ। ਇੱਕ ਮਹੀਨਾ ਪਹਿਲਾਂ ਹੀ ਮੈਂ ਆਪਣੇ ਮਾਲਕ ਦੇ ਘਰ ਆ ਕੇ ਨੌਕਰਾਣੀ ਬਣ ਗਈ। ਇਸ ਇੱਕ ਮਹੀਨੇ ਵਿੱਚ ਮੈਂ ਫੈਸਲਾ ਕਰ ਲਿਆ ਕਿ ਮੈਂ ਕਿਸੇ ਵੀ ਤਰ੍ਹਾਂ ਮੈਂ ਮਾਲਕ ਨਾਲ ਵਿਆਹ ਕਰਵਾ ਲਵਾਂਗੀ ਤੇ ਮੇਰਾ ਕੰਟਰੈਕਟ ਤਿੰਨ ਸਾਲ ਦਾ ਸੀ, ਪਰ ਮੈਂ ਦੁਬਈ ਤੋਂ ਵਾਪਸ ਨਹੀਂ ਜਾਣਾ ਚਾਹੁੰਦੀ ਸੀ। ਵੈਸੇ ਵੀ ਜੋ ਐਸ਼ ਆਰਾਮ ਮੈਨੂੰ ਇੱਥੇ ਮਿਲ ਰਹੇ ਸੀ, ਉਹ ਘਰ ਵਿੱਚ ਕਿੱਥੇ ਮਿਲਣੇ ਸੀ। ਮੈਂ ਹਾਲ ਵਿੱਚ ਹੀ ਬੈਠ ਗਈ ਤੇ ਮਾਲਕ ਦੇ ਕਮਰੇ ਵਿੱਚੋਂ ਬਾਹਰ ਨਿਕਲਣ ਦਾ ਇੰਤਜ਼ਾਰ ਕਰਨ ਲੱਗ ਪਈ ਕਿ ਜੇ ਉਹਨੂੰ ਕੁਝ ਵੀ ਚਾਹੀਦਾ ਹੋਊਗਾ ਤੇ ਫਟਾਫਟ ਫੜਾ ਦੇਊਂਗੀ। ਕਾਫ਼ੀ ਦੇਰ ਬਾਅਦ ਉਹ ਕਮਰੇ ਵਿੱਚੋਂ ਨਿਕਲਿਆ। ਮੈਂ ਫਟਾਫਟ ਉਹਦੇ ਕੋਲ ਗਈ ਤੇ ਪੁੱਛਿਆ ਕਿ ਕਿਸੇ ਚੀਜ਼ ਦੀ ਜ਼ਰੂਰਤ ਆ, ਤਾਂ ਮਾਲਕ ਨੇ ਮੈਨੂੰ ਇਗਨੋਰ ਕਰ ਦਿੱਤਾ ਤੇ ਉੱਥੋਂ ਚਲਾ ਗਿਆ, ਕੋਈ ਵੀ ਜਵਾਬ ਨਹੀਂ ਦਿੱਤਾ। ਮੈਂ ਸ਼ਰਮਿੰਦਗੀ ਜਿਹੀ ਹੋ ਗਈ। ਆਪਣੇ ਆਪ ਨੂੰ ਤਸੱਲੀ ਦੇਣ ਲੱਗ ਪਈ ਕਿ ਇਹ ਸਭ ਕੁਝ ਇੱਥੇ ਚੱਲਦਾ, ਇੱਕ ਵਾਰ ਮੈਂ ਉਹਦੀ ਘਰਵਾਲੀ ਬਣ ਕੇ ਇੱਥੇ ਰਹਿ ਗਈ ਹਾਂ, ਤਾਂ ਫਿਰ ਮੈਂ ਵੀ ਬੜੇ ਠਾਠ-ਬਾਠ ਨਾਲ ਰਿਹਾ ਕਰੂੰਗੀ। ਮੈਂ ਆਪਣੇ ਕਮਰੇ ਵਿੱਚ ਵਾਪਸ ਆ ਗਈ। ਕੁਝ ਦੇਰ ਹੋਈ ਸੀ, ਹਜੇ ਮੈਂ ਕਮਰੇ ਵਿੱਚ ਹੀ ਸੀ ਤੇ ਕਮਰੇ ਦੀ ਬੈਲ ਵੱਜ ਗਈ। ਮੈਂ ਫਟਾਫਟ ਉੱਠ ਕੇ ਬਾਹਰ ਚਲੀ ਗਈ, ਕਿਉਂਕਿ ਬਾਹਰ ਬੈਲ ਮੇਰੇ ਮਾਲਕ ਨੇ ਵਜਾਈ ਸੀ ਆਪਣੇ ਕਿਸੇ ਕੰਮ ਲਈ, ਤੇ ਸਿਰਫ ਮੈਂ ਹੀ ਨਹੀਂ, ਉੱਥੇ ਬਹੁਤ ਸਾਰੀਆਂ ਨੌਕਰਾਣੀਆਂ ਆਈਆਂ ਹੋਈਆਂ ਸੀ। ਮੈਂ ਵੀ ਜਾ ਕੇ ਲਾਈਨ ਵਿੱਚ ਲੱਗ ਗਈ। ਕੁਝ ਦੇਰ ਬਾਅਦ ਮਾਲਕ ਆਇਆ ਤੇ ਉਹਨੇ ਸਾਨੂੰ ਸਾਰਿਆਂ ਨੂੰ ਦੱਸਿਆ ਕਿ ਮੇਰੀ ਅੱਜ ਕੁੜੀ ਆ ਰਹੀ ਆ ਤੇ ਉਹਦਾ ਸਾਰਿਆਂ ਨੇ ਬਹੁਤ ਧਿਆਨ ਰੱਖਣਾ, ਮੈਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਿਕਾਇਤ ਨਹੀਂ ਮਿਲਣੀ ਚਾਹੀਦੀ। ਇਹ ਗੱਲ ਸੁਣ ਕੇ ਤਾਂ ਮੈਂ ਹੈਰਾਨ ਰਹਿ ਗਈ। ਮਾਲਕ ਨੇ ਸਾਰੀਆਂ ਨੌਕਰਾਣੀਆਂ ਵੱਲ ਦੇਖਿਆ, ਪਰ ਉਹ ਸਾਰੀਆਂ ਬੜੇ ਨਾਰਮਲ ਅੰਦਾਜ਼ ਵਿੱਚ ਖੜੀਆਂ ਹੋਈਆਂ ਸੀ। ਮਾਲਕ ਏਦਾਂ ਗੱਲ ਕਰ ਰਿਹਾ ਸੀ ਕਿ ਜਿੱਦਾਂ ਰੋਜ਼ ਦੀ ਹੀ ਗੱਲ ਹੋਵੇ, ਪਰ ਮੈਂ ਤਾਂ ਕਦੀ ਵੀ ਕਿਸੇ ਕੋਲੋਂ ਨਹੀਂ ਸੁਣਿਆ ਸੀ ਕਿ ਉਹਦੀ ਕੋਈ ਕੁੜੀ ਵੀ ਆ। ਆਪਣੇ ਘਰ ਵਿੱਚ ਬਿਲਕੁਲ ਇਕੱਲਾ ਰਹਿੰਦਾ ਸੀ। ਇਸ ਗੱਲ ਵੱਲ ਤਾਂ ਮੇਰਾ ਧਿਆਨ ਹੀ ਨਹੀਂ ਗਿਆ ਕਿ ਉਹ ਵਿਆਹਿਆ ਹੋਇਆ ਵੀ ਆ ਹੋ ਸਕਦਾ। ਸਾਰੀਆਂ ਗੱਲਾਂ ਸੁਣਨ ਤੋਂ ਬਾਅਦ ਅਸੀਂ ਆਪਣੇ ਕਮਰਿਆਂ ਵਿੱਚ ਚਲੀਆਂ ਗਈਆਂ। ਇੱਥੇ ਸਾਰੀਆਂ ਨੌਕਰਾਣੀਆਂ ਨਵੀਆਂ ਹੀ ਸੀ ਤੇ ਹੁਣ ਇਹ ਗੱਲ ਸਾਹਮਣੇ ਆ ਗਈ ਸੀ ਕਿ ਮਾਲਕ ਨੇ ਆਪਣੀ ਕੁੜੀ ਦਾ ਕਰਕੇ ਸਾਰੀਆਂ ਨੌਕਰਾਣੀਆਂ ਨੂੰ ਇੱਕ ਮਹੀਨਾ ਪਹਿਲਾਂ ਹੀ ਇੱਥੇ ਰੱਖਿਆ ਤੇ ਉਹਦੀ ਕੁੜੀ ਹੋਸਟਲ ਵਿੱਚ ਰਹਿੰਦੀ ਆ, ਪਰ ਹੁਣ ਉਹ ਵਾਪਸ ਘਰ ਆ ਰਹੀ ਆ ਤੇ ਉਹਦੀ ਪਿਆਰੀ ਜਿਹੀ ਕੁੜੀ ਦਾ ਕਰਕੇ ਉਹਨੇ ਨੌਕਰਾਣੀਆਂ ਰੱਖੀਆਂ ਹੋਈਆਂ ਸੀ। ਇਹ ਗੱਲ ਸੁਣ ਕੇ ਮੈਂ ਉਦਾਸ ਜਿਹੀ ਹੋ ਗਈ। ਮੇਰੇ ਸੁਪਨੇ ਟੁੱਟ ਗਏ ਸੀ, ਪਰ ਮੈਂ ਆਪਣੇ ਆਪ ਨੂੰ ਸੰਭਾਲ ਲਿਆ ਸੀ ਤੇ ਇਹ ਗੱਲ ਸੋਚ ਲਈ ਸੀ ਕਿ ਚਾਹੇ ਕੁਝ ਵੀ ਹੋ ਜਾਵੇ, ਹੁਣ ਤਾਂ ਮੈਂ ਹਰ ਹਾਲ ਵਿੱਚ ਮਾਲਕ ਦੇ ਨਾਲ ਵਿਆਹ ਕਰਵਾ ਕੇ ਹੀ ਰਹੂੰਗੀ। ਕੁੜੀ ਹੀ ਆ, ਕੀ ਹੋਇਆ, ਘਰਵਾਲੀ ਤਾਂ ਨਹੀਂ। ਉਹ ਤਾਂ ਮਰੀ ਮਰ ਗਈ ਆ, ਪਰ ਜਦੋਂ ਉਹਦੀ ਘਰਵਾਲੀ ਤੇ ਇੱਥੋਂ ਦੀ ਮਾਲਕਣ ਮੈਂ ਹੀ ਬਣ ਜਾਊਂਗੀ ਤਾਂ ਸਭ ਕੁਝ ਠੀਕ ਹੋ ਜਾਊਗਾ। ਤਿੰਨ ਦਿਨਾਂ ਬਾਅਦ ਉਹਦੀ ਕੁੜੀ ਇੱਥੇ ਰਹਿਣ ਲਈ ਆ ਗਈ। ਉਹ ਬਹੁਤ ਸੋਹਣੀ ਸੀ, ਪਰ ਮੈਨੂੰ ਉਹਦੇ ਕੋਲੋਂ ਜੈਲਸ ਜਿਹੀ ਮਹਿਸੂਸ ਹੋ ਰਹੀ ਸੀ। ਮੈਨੂੰ ਏਦਾਂ ਲੱਗ ਰਿਹਾ ਸੀ ਕਿ ਉਹਨੇ ਮੇਰੇ ਸਾਰੇ ਹੱਕ ਨੂੰ ਰੋਕ ਦਿੱਤਾ, ਪਰ ਮੈਂ ਗਲਤ ਸੀ। ਉਹਦੇ ਆਉਂਦੇ ਹੀ ਮਾਲਕ ਵੀ ਘਰ ਵਿੱਚ ਜ਼ਿਆਦਾ ਰਹਿਣ ਲੱਗ ਪਿਆ ਤੇ ਸਾਰੀਆਂ ਨੌਕਰਾਣੀਆਂ ਵੀ ਕੰਮ ਵਿੱਚ ਬਿਜ਼ੀ ਰਹਿੰਦੀਆਂ ਸੀ। ਜਿੰਨਾ ਮਾਲਕ ਦਾ ਖਿਆਲ ਮੈਂ ਰੱਖਦੀ ਸੀ, ਇਹ ਦੇਖਦੇ ਹੋਏ ਉਹਨੇ ਆਪਣੀ ਕੁੜੀ ਦੀ ਮੈਨੂੰ ਖਾਸ ਨੌਕਰਾਣੀ ਬਣਾ।
ਦਿੱਤਾ, ਜੋ ਮੇਰੇ ਲਈ ਬਹੁਤ ਤਕਲੀਫ਼ ਵਾਲੀ ਗੱਲ ਸੀ। ਪਰ ਮੈਂ ਹਰ ਵਕਤ ਉਹਦੇ ਨਾਲ ਹੀ ਰਹਿੰਦੀ ਸੀ ਤੇ ਖੁਸ਼ ਰਹਿਣ ਦੀ ਕੋਸ਼ਿਸ਼ ਕਰਦੀ ਸੀ। ਮਾਲਕ ਨੂੰ ਤਾਂ ਮੇਰੇ ਕੋਲ ਹੋਣ ਦਾ ਕੋਈ ਫਰਕ ਹੀ ਨਹੀਂ ਸੀ ਪੈਂਦਾ। ਇੱਕ ਦਿਨ ਮੈਂ ਦੇਖਿਆ ਕਿ ਮਾਲਕ ਦੀ ਕੁੜੀ ਕਮਰੇ ਦਾ ਦਰਵਾਜ਼ਾ ਬੰਦ ਕਰਕੇ ਬੈਠੀ ਹੋਈ ਸੀ। ਮੈਨੂੰ ਕੁਝ ਅਜੀਬ ਜਿਹਾ ਲੱਗ ਰਿਹਾ ਸੀ। ਮੈਨੂੰ ਕੁਝ ਏਦਾਂ ਲੱਗ ਰਿਹਾ ਸੀ ਕਿ ਜਿਵੇਂ ਕੋਈ ਅਣਹੋਣੀ ਹੋਣ ਵਾਲੀ ਹੋਵੇ। ਮੈਂ ਦੂਸਰੇ ਕਮਰੇ ਵਿੱਚ ਚਲੀ ਗਈ ਤੇ ਬਾਲਕੋਨੀ ਵਿੱਚ ਆ ਕੇ ਕਮਰੇ ਵਿੱਚੋਂ ਦੇਖਣ ਲੱਗ ਪਈ ਤੇ ਮੇਰੇ ਹੋਸ਼ ਉੱਡ ਗਏ। ਮੈਂ ਜਦੋਂ ਮਾਲਕ ਦੀ ਕੁੜੀ ਦੇ ਕਮਰੇ ਵਿੱਚ ਕਿਸੇ ਮਰਦ ਨੂੰ ਦੇਖਿਆ ਤਾਂ ਹੈਰਾਨ ਰਹਿ ਗਈ। ਉਹ ਬੰਦਾ ਕੋਈ ਵੱਡੀ ਉਮਰ ਦਾ ਸੀ, ਜਦ ਕਿ ਨਿਸ਼ਾ ਤਾਂ ਕੋਈ ਵੀਹ ਕੁ ਸਾਲ ਦੀ ਸੀ। ਮੈਂ ਸਮਝ ਗਈ ਸੀ ਕਿ ਇਸ ਬੰਦੇ ਨੂੰ ਹੀ ਘਰ ਬੁਲਾਇਆ, ਪਰ ਉਹਨੇ ਇਸ ਬੁੱਢੇ ਵਿੱਚ ਕੀ ਦੇਖਿਆ? ਤਾਂ ਮੈਨੂੰ ਆਪਣਾ ਖਿਆਲ ਆਇਆ ਕਿ ਮੇਰਾ ਮਾਲਕ ਵੀ ਚਾਲੀ ਤੋਂ ਉੱਪਰ ਦਾ, ਪਰ ਮੈਂ ਤਾਂ ਹਜੇ ਛੱਬੀ ਕੁ ਸਾਲਾਂ ਦੀ ਹਾਂ। ਮੈਨੂੰ ਵੀ ਤਾਂ ਚਾਲੀ ਸਾਲ ਦੇ ਬੰਦੇ ਨਾਲ ਪਿਆਰ ਹੋ ਸਕਦਾ, ਤਾਂ ਨਿਸ਼ਾ ਲਈ ਇਹ ਅਣਹੋਣੀ ਕਿੱਦਾਂ ਹੋ ਗਈ? ਮੈਂ ਫੈਸਲਾ ਕਰ ਲਿਆ ਕਿ ਸ਼ਾਮ ਨੂੰ ਮਾਲਕ ਜਿੱਦਾਂ ਹੀ ਘਰੇ ਆਊਗਾ ਤਾਂ ਉਹਨੂੰ ਉਹਦੀ ਕੁੜੀ ਦੀ ਕਰਤੂਤ ਦੱਸ ਦੇਊਂਗੀ ਕਿ ਸ਼ਾਇਦ ਇੱਦਾਂ ਹੀ ਮਾਲਕ ਨੂੰ ਆਪਣੇ ਜਾਲ ਵਿੱਚ ਫਸਾ ਸਕਾਂ। ਸ਼ਾਮ ਨੂੰ ਜਦੋਂ ਮਾਲਕ ਘਰ ਆਇਆ ਤਾਂ ਮੈਂ ਇਕੱਲੀ ਨੇ ਉਹਨੂੰ ਦੱਸਿਆ, ਤਾਂ ਉਹਨੇ ਮੇਰੀ ਗੱਲ ਕਿਸੇ ਦਾ ਵੀ ਜਵਾਬ ਦਿੱਤੇ ਬਗੈਰ ਹੀ ਆਪਣੀ ਕੁੜੀ ਨੂੰ ਬੁਲਾਇਆ ਤੇ ਪੁੱਛਿਆ ਕਿ ਇਹ ਸੱਚ ਆ? ਇਹ ਸੁਣ ਕੇ ਤਾਂ ਮੈਂ ਹੈਰਾਨ ਰਹਿ ਗਈ ਤੇ ਉਹ ਕਹਿੰਦੀ, ਨਹੀਂ ਤਾਂ ਭਲਾ ਮੇਰੀ ਕੀ ਇੱਜ਼ਤ ਰਹਿ ਜਾਂਦੀ ਸੀ। ਮੈਂ ਉਹਨੇ ਮੇਰੇ ਹੀ ਹੱਕ ਵਿੱਚ ਜਵਾਬ ਦਿੱਤਾ, ਕਹਿਣ ਲੱਗੀ, ਹਾਂਜੀ। ਇਹ ਸੁਣ ਕੇ ਮੇਰੀ ਜਾਨ ਵਿੱਚ ਜਾਨ ਆ ਗਈ ਕਿ ਸ਼ੁਕਰ ਆ ਇਹ ਕੁੜੀ ਆਪਣੀ ਗੱਲ ਤੋਂ ਮੁੱਕਰੀ ਤਾਂ ਨਹੀਂ। ਪਰ ਨਿਸ਼ਾ ਨੇ ਮਾਲਕ ਨੂੰ ਦੱਸਿਆ ਕਿ ਉਹ ਮੇਰੇ ਟੀਚਰ ਸੀ, ਮੈਨੂੰ ਮਿਲਣ ਲਈ ਆਏ ਸੀ। ਮੈਂ ਕਿਸੇ ਚੰਗੇ ਕਾਲਜ ਵਿੱਚ ਮੈਂ ਕਿਸੇ ਚੰਗੇ ਕਾਲਜ ਵਿੱਚ ਐਡਮਿਸ਼ਨ ਲੈਣੀ ਸੀ। ਇਹ ਸੁਣ ਕੇ ਮਾਲਕ ਮੈਨੂੰ ਘੂਰ ਕੇ ਦੇਖਣ ਲੱਗ ਪਿਆ ਤੇ ਕਹਿਣ ਲੱਗਾ ਕਿ ਮੈਂ ਤੈਨੂੰ ਪਹਿਲੀ ਤੇ ਆਖਰੀ ਵਾਰ ਤੈਨੂੰ ਸਮਝਾ ਰਿਹਾਂ, ਘਰ ਦੇ ਇੱਕ ਮੈਂਬਰ ਦੀ ਸ਼ਿਕਾਇਤ ਦੂਸਰੇ ਮੈਂਬਰ ਨੂੰ ਲਾਉਣੀ ਛੱਡ ਦਿਓ, ਇਸੇ ਵਿੱਚ ਹੀ ਤੇਰਾ ਫਾਇਦਾ। ਮੈਂ ਚੁੱਪ ਕਰ ਗਈ। ਮੈਂ ਹੁਣ ਕੀ ਕਹਿਣਾ ਸੀ? ਮੈਂ ਕਮਰੇ ਵਿੱਚੋਂ ਬਾਹਰ ਆਈ ਤਾਂ ਨਿਸ਼ਾ ਮੇਰੇ ਕੋਲ ਆ ਕੇ ਹੱਸਦੀ ਹੋਈ ਕਹਿਣ ਲੱਗੀ, ਪਾਪਾ ਨੇ ਤੈਨੂੰ ਮੇਰੀ ਖਾਸ ਨੌਕਰਾਣੀ ਬਣਾ ਕੇ ਰੱਖਿਆ, ਉਹਦਾ ਖਾਸ ਕੈਮਰਾ ਬਣਨ ਦੀ ਕੋਈ ਲੋੜ ਨਹੀਂ, ਕਿਉਂਕਿ ਇਹਦੇ ਵਿੱਚ ਤੇਰੀ ਹੀ ਭਲਾਈ ਆ। ਮੈਂ ਚੁੱਪ ਕਰਕੇ ਖੜ੍ਹੀ ਰਹੀ। ਮੈਨੂੰ ਯਕੀਨ ਸੀ ਕਿ ਉਹ ਆਦਮੀ ਕੋਈ ਟੀਚਰ ਨਹੀਂ, ਜ਼ਰੂਰ ਦਾਲ ਵਿੱਚ ਕੁਝ ਕਾਲਾ ਸੀ ਤੇ ਨਿਸ਼ਾ ਵੀ ਮੇਰੇ ਤੋਂ ਖਿਝ ਕੇ ਰਹਿਣ ਲੱਗ ਪਈ ਸੀ। ਮੈਂ ਉਹਦਾ ਕੋਈ ਵੀ ਕੰਮ ਕਰਨ ਲੱਗਦੀ ਤਾਂ ਮੈਨੂੰ ਬਾਹਰ ਭੇਜ ਦਿੰਦੀ ਤੇ ਦੂਸਰੀ ਕਿਸੇ ਨੌਕਰਾਣੀ ਨੂੰ ਬੁਲਾ ਲੈਂਦੀ ਸੀ। ਮੈਨੂੰ ਬਹੁਤ ਬੁਰਾ ਲੱਗਦਾ ਸੀ, ਪਰ ਮੈਨੂੰ ਪਤਾ ਸੀ ਕਿ ਇਸ ਸਭ ਦੀ ਵਜ੍ਹਾ ਉਹੀ ਸ਼ਿਕਾਇਤ ਆ ਜੋ ਮੈਂ ਮੈਂ ਮਾਲਕ ਨੂੰ ਦੱਸ ਦਿੱਤੀ ਸੀ। ਮੇਰੇ ਦਿਲ ਵਿੱਚ ਉਹਦੇ ਲਈ ਨਫ਼ਰਤ ਹੋਣ ਲੱਗ ਪਈ ਸੀ। ਮਾਲਕ ਕੁੜੀ ਦਾ ਕਰਕੇ ਪਹਿਲਾਂ ਵੀ ਜੋ ਥੋੜ੍ਹਾ ਬਹੁਤਾ ਧਿਆਨ ਮੇਰੇ ਵੱਲ ਦਿੰਦਾ ਸੀ, ਹੁਣ ਤਾਂ ਪੂਰੀ ਤਰ੍ਹਾਂ ਖਤਮ ਹੋ ਗਿਆ ਸੀ। ਪਰ ਉਹ ਮੈਨੂੰ ਕੰਟੈਕਟ ਦਾ ਕਰਕੇ ਤਿੰਨ ਸਾਲ ਪਹਿਲਾਂ ਨਹੀਂ ਸੀ ਕੱਢ ਸਕਦਾ ਤੇ ਇਹ ਮੇਰੇ ਲਈ ਖੁਸ਼ੀ ਵਾਲੀ ਗੱਲ ਸੀ। ਮੈਂ ਇੱਕ ਦਿਨ ਛੱਤ 'ਤੇ ਚਲੀ ਗਈ ਤੇ ਇਕੱਲੀ ਹੀ ਬੈਠਣ ਨੂੰ ਦਿਲ ਕਰ ਰਿਹਾ ਸੀ। ਥੱਲੇ ਹਰ ਵਕਤ ਨੌਕਰਾਣੀਆਂ ਦੀਆਂ ਗੱਲਾਂ ਸੁਣ-ਸੁਣ ਕੇ ਮੈਨੂੰ ਆਪਣੀ ਮਾਂ ਦੀ ਯਾਦ ਆ ਰਹੀ ਸੀ। ਮੈਂ ਛੱਤ 'ਤੇ ਆਈ ਤੇ ਹੈਰਾਨ ਹੀ ਰਹਿ ਗਈ ਕਿ ਉੱਥੋਂ ਥੋੜ੍ਹੀ ਦੂਰ ਨਿਸ਼ਾ ਉਸ ਮਰਦ ਦੇ ਨਾਲ ਇੱਕ ਰੁੱਖ ਦੀ ਛਾਂ ਥੱਲੇ ਬੈਠੀ ਸੀ। ਵੈਸੇ ਤਾਂ ਉਹ ਕਿਤਾਬ ਲੈ ਕੇ ਬੈਠੀ ਸੀ, ਪਰ ਉਸ ਆਦਮੀ ਨੇ ਨਿਸ਼ਾ ਦੇ ਹੱਥ 'ਤੇ ਹੱਥ ਰੱਖਿਆ ਹੋਇਆ ਸੀ ਤੇ ਉਹਨੂੰ ਕੁਝ ਕਹਿ ਰਿਹਾ ਸੀ, ਜਿਹਨੂੰ ਦੇਖ ਕੇ ਮੈਨੂੰ ਸ਼ਰਮ ਜਿਹੀ ਆਉਣ ਲੱਗ ਪਈ। ਹੁਣ ਤਾਂ ਮੇਰਾ ਸ਼ੱਕ ਯਕੀਨ ਵਿੱਚ ਬਦਲ ਗਿਆ ਸੀ। ਮੈਂ ਜਲਦੀ ਆਪਣਾ ਫੋਨ ਕੱਢਿਆ ਤੇ ਨਿਸ਼ਾ ਦੀ ਵੀਡੀਓ ਬਣਾਉਣ ਲਈ ਮੇਰੇ ਹੱਥ ਵਿੱਚ ਇੱਕ ਬਹੁਤ ਚੰਗੀ ਚੀਜ਼ ਲੱਗ ਗਈ ਸੀ। ਹੁਣ ਤਾਂ ਮਾਲਕ ਮੇਰੀ ਗੱਲ ਨੂੰ ਕਦੇ ਵੀ ਝੂਠ ਨਹੀਂ ਕਹਿ ਸਕਦਾ ਸੀ। ਮੇਰਾ ਦਿਲ ਕਰਦਾ ਸੀ ਕਿ ਮੈਂ ਇਸੇ ਵੇਲੇ ਉੱਠ ਕੇ ਮਾਲਕ ਦੇ ਕੋਲ ਜਾਵਾਂ ਤੇ ਉਹਨੂੰ ਸਾਰੀ ਸੱਚਾਈ ਦੱਸ ਦੇਵਾਂ। ਇਹ ਵੀ ਦੱਸਾਂ ਕਿ ਮੈਂ ਪਹਿਲਾਂ ਵੀ ਗਲਤ ਨਹੀਂ ਸੀ ਕਿਹਾ, ਤੇਰੀ ਕੁੜੀ ਸੱਚੀ ਹੀ ਇੱਦਾਂ ਦੇ ਕੰਮ ਕਰਦੀ ਆ। ਮੈਂ ਥੱਲੇ ਆ ਗਈ, ਪਰ ਥੱਲੇ ਆਉਣ ਤੋਂ ਪਹਿਲਾਂ ਹੀ ਉਹ ਗੱਡੀ ਵਿੱਚ ਬੈਠ ਕੇ ਕਿਤੇ ਚਲਾ ਗਿਆ ਸੀ। ਮੈਨੂੰ ਬੜਾ ਅਫਸੋਸ ਜਿਹਾ ਹੋਇਆ, ਜੇ ਮੈਂ ਇੱਕ ਮਿੰਟ ਪਹਿਲਾਂ ਆ ਜਾਂਦੀ ਤਾਂ ਸ਼ਾਇਦ ਉਹਦੇ ਨਾਲ ਗੱਲ ਕਰ ਲੈਂਦੀ। ਮੈਂ ਵੀ ਸਵਿਮਿੰਗ ਪੂਲ ਦੇ ਕੋਲ ਜਾ ਕੇ ਬੈਠ ਕੇ ਉਹਦੀ ਵਾਪਸੀ ਦਾ ਇੰਤਜ਼ਾਰ ਕਰਨ ਲੱਗ ਪਈ, ਪਰ ਕਾਫੀ ਦੇਰ ਹੋ ਗਈ ਸੀ ਤੇ ਮਾਲਕ ਘਰ ਨਹੀਂ ਆਇਆ ਸੀ। ਮੈਂ ਤਾਂ ਉੱਠ ਕੇ ਅੰਦਰ ਵਾਪਸ ਆ ਗਈ। ਉੱਥੇ ਨਿਸ਼ਾ ਖੜ੍ਹੀ ਕਿਸੇ ਨੌਕਰਾਣੀ ਨੂੰ ਕੁਝ ਖਾਣ ਬਾਰੇ ਕਹਿ ਰਹੀ ਸੀ। ਮੈਂ ਉਹਨੂੰ ਪੁੱਛਿਆ ਕਿ ਮਾਲਕ ਘਰ ਕਦੋਂ ਤੱਕ ਆਉਣਗੇ? ਉਹ ਮੈਨੂੰ ਹੈਰਾਨੀ ਨਾਲ ਦੇਖਣ ਲੱਗ ਪਈ ਤੇ ਫਿਰ ਨੌਕਰਾਣੀ ਨੂੰ ਇੱਕ ਦੋ ਗੱਲਾਂ ਕਹਿ ਕੇ ਉਹ ਚਲੀ ਗਈ ਤੇ ਕਹਿਣ ਲੱਗੀ ਕਿ ਤੂੰ ਉਹਦੀ ਘਰਵਾਲੀ ਆਂ ਜੋ ਤੈਨੂੰ ਇਹ ਸਭ ਕੁਝ ਪਤਾ ਹੋਣਾ ਚਾਹੀਦਾ ਕਿ ਕਦੋਂ ਆਉਣਗੇ ਤੇ ਕਦੋਂ ਜਾਣਾ। ਜ਼ਿਆਦਾ ਧਿਆਨ ਦੇਣ ਦੀ ਕੋਈ ਲੋੜ ਨਹੀਂ। ਅੱਜ ਮੈਨੂੰ ਉਹਦੀ ਗੱਲ ਬੁਰੀ ਨਹੀਂ ਲੱਗੀ ਸੀ। ਮੈਂ ਹਾਸੇ ਵਿੱਚ ਹੀ ਉਹਨੂੰ ਟਾਲ ਦਿੱਤਾ। ਜੋ ਕੁਝ ਮੈਂ ਮਾਲਕ ਨੂੰ ਦਿਖਾਊਂਗੀ, ਸ਼ਾਇਦ ਉਹ ਮੈਨੂੰ ਆਪਣੀ ਘਰਵਾਲੀ ਬਣਾਉਣ ਦਾ ਫੈਸਲਾ ਕਰ ਹੀ ਲੈਣਗੇ। ਹਜੇ ਮੈਂ ਇਹ ਸੋਚ ਰਹੀ ਸੀ ਕਿ ਨਿਸ਼ਾ ਨੇ ਮੈਨੂੰ ਬਾਂਹ ਤੋਂ ਫੜਿਆ ਤੇ ਆਪਣੇ ਕਮਰੇ ਵਿੱਚ ਲੈ ਆਈ ਤੇ ਉੱਥੇ ਲਿਆ ਕੇ ਮੈਨੂੰ ਧੱਕਾ ਦੇ ਕੇ ਕਹਿਣ ਲੱਗੀ ਕਿ ਤੂੰ ਆਪਣੀ ਔਕਾਤ ਵਿੱਚ ਰਹਿ, ਨੌਕਰਾਣੀ ਬਣ ਕੇ ਹੀ ਰਹਿ, ਇਹਦੇ ਤੇ ਤੋਂ ਜ਼ਿਆਦਾ ਸੁਪਨੇ ਨਾ ਦੇਖ, ਚੰਗਾ ਹੋਊਗਾ। ਮੈਂ ਸੋਚਿਆ ਸ਼ਾਇਦ ਮਾਲਕ ਪਹਿਲਾਂ ਦੀ ਤਰ੍ਹਾਂ ਮੇਰੀ ਗੱਲ 'ਤੇ ਯਕੀਨ ਨਾ ਕਰੇ, ਕਿਉਂ ਨਾ ਮੈਂ ਉਹਨਾਂ ਦੀ ਕੁੜੀ ਨੂੰ ਹੀ ਬਲੈਕਮੇਲ ਕਰਾਂ ਤਾਂ ਉਹਦੇ ਕੋਲੋਂ ਆਪਣਾ ਕੰਮ ਕਰਵਾ ਲਵਾਂ। ਇਹ ਸੋਚਦੇ ਹੀ ਮੇਰੇ ਚਿਹਰੇ 'ਤੇ ਇੱਕ ਮੁਸਕਰਾਹਟ ਜਿਹੀ ਆ ਗਈ। ਮੈਂ ਅਜੀਬ ਜਿਹੇ ਲਹਿਜੇ ਵਿੱਚ ਕਿਹਾ ਕਿ ਦੇਖ ਨਿਸ਼ਾ, ਤੂੰ ਤਾਂ ਵਿਆਹ ਕਰਵਾ ਕੇ ਇਸ ਘਰ ਵਿੱਚੋਂ ਚਲੀ ਜਾਊਂਗੀ, ਪਿੱਛੋਂ ਤੇਰੇ ਪਾਪਾ ਨੂੰ ਸੰਭਾਲਣ ਵਾਲਾ ਕੋਈ ਤਾਂ ਹੋਣਾ ਚਾਹੀਦਾ ਤੇ ਠੰਡੇ ਦਿਮਾਗ ਨਾਲ ਸੋਚ, ਮੈਨੂੰ ਉਮੀਦ ਆ ਕਿ ਤੂੰ ਮੇਰਾ ਸਾਥ ਜ਼ਰੂਰ ਦੇਵੇਂਗੀ। ਮੈਂ ਜਵਾਨ ਆ, ਸੋਹਣੀ ਵੀ ਆ, ਮੇਰੇ ਵਿੱਚ ਕੋਈ ਕਮੀ ਵੀ ਨਹੀਂ ਆ। ਉਹ ਚੁੱਪ ਕਰਕੇ ਮੂੰਹ ਪਰੇ ਨੂੰ ਕਰਕੇ ਖੜ੍ਹੀ ਰਹੀ ਤਾਂ ਮੈਂ ਮੋਬਾਈਲ ਚਲਾ ਕੇ ਉਹ ਵੀਡੀਓ ਉਹਦੇ ਸਾਹਮਣੇ ਕਰ ਦਿੱਤੀ। ਕਿਹਾ ਕਿ ਇਹ ਮੈਂ ਮਾਲਕ ਨੂੰ ਦਿਖਾਉਣੀ ਚਾਹੁੰਦੀ ਹਾਂ, ਪਰ ਹੁਣ ਨਹੀਂ ਦਿਖਾਊਂਗੀ, ਤੂੰ ਮੇਰੀ ਮਦਦ ਕਰ, ਮੈਂ ਤੇਰੀ ਮਦਦ ਕਰੂੰਗੀ। ਇਹ ਵੀਡੀਓ ਦੇਖ ਕੇ ਪਹਿਲਾਂ ਤਾਂ ਹੈਰਾਨ ਰਹਿ ਗਈ, ਪਰ ਫਿਰ ਹੌਲੀ ਜਿਹੀ ਮੁਸਕਰਾਈ ਤੇ ਕਹਿਣ ਲੱਗੀ, ਅੱਛਾ ਠੀਕ ਆ। ਮੈਨੂੰ ਆਪਣੇ ਕੰਨਾਂ 'ਤੇ ਯਕੀਨ ਨਹੀਂ ਹੋ ਰਿਹਾ ਕਿ ਵਾਕਿਆ ਹੀ ਉਹ ਮੰਨ ਗਈ ਸੀ। ਮੈਂ ਚੁੱਪ ਕਰਕੇ ਕਮਰੇ ਵਿੱਚੋਂ ਬਾਹਰ ਆ ਗਈ। ਮੇਰੇ ਦਿਲ ਵਿੱਚ ਲੱਡੂ ਫੁੱਟ ਰਹੇ ਸੀ। ਪਰ ਵਾਰ-ਵਾਰ ਮੇਰੀਆਂ ਅੱਖਾਂ ਦੇ ਸਾਹਮਣੇ ਮੁਸਕਰਾਹਟ ਜਿਹੀ ਆਈ ਜਾਂਦੀ ਸੀ। ਉਹਦਾ ਭਲਾ ਕੀ ਮਤਲਬ ਹੋਇਆ? ਮੈਂ ਲੱਖ ਸੋਚਣ ਤੋਂ ਬਾਅਦ ਵੀ ਕੁਝ ਅੰਦਾਜ਼ਾ ਨਾ ਲਾ ਸਕੀ ਤਾਂ ਇਸ ਗੱਲ ਨੂੰ ਦਿਮਾਗ ਵਿੱਚੋਂ ਕੱਢ ਦਿੱਤਾ ਤੇ ਵਿਆਹ ਦੇ ਸੁਪਨੇ ਦੇਖਣ ਲੱਗ ਪਈ। ਮਾਲਕ ਵਾਪਸ ਘਰ ਆਇਆ ਤਾਂ ਮੈਂ ਉਹਦੇ ਆਲੇ-ਦੁਆਲੇ ਰਹਿਣ ਲੱਗ ਪਈ। ਉਹ ਹੈਰਾਨ ਹੋਇਆ ਤੇ ਹਮੇਸ਼ਾ ਦੇ ਵਾਂਗੂ ਮੈਨੂੰ ਵੀ ਇਗਨੋਰ ਕਰਕੇ ਆਪਣੀ ਕੁੜੀ ਦੇ ਕਮਰੇ ਵਿੱਚ ਚਲਾ ਗਿਆ। ਉਹ ਨਿਸ਼ਾ ਨੂੰ ਬਹੁਤ ਪਿਆਰ ਕਰਦਾ ਸੀ। ਇੰਨੇ ਥੋੜ੍ਹੇ ਸਮੇਂ ਵਿੱਚ ਮੈਂ ਇਹ ਗੱਲ ਤਾਂ ਸਮਝ ਆ ਗਈ ਸੀ, ਪਰ ਇੱਕ ਵਾਰ ਮੇਰਾ ਇਹਦੇ ਨਾਲ ਵਿਆਹ ਹੋ ਜਾਂਦਾ ਤਾਂ ਦਸ ਗੁਣਾ ਹੋਰ ਵੀ ਜ਼ਿਆਦਾ ਪਿਆਰ ਕਰਦਾ। ਇਹ ਗੱਲ ਸੋਚ ਕੇ ਮੇਰਾ ਦਿਲ ਖੁਸ਼ ਹੋ ਜਾਂਦਾ ਸੀ। ਮੈਂ ਰਸੋਈ ਵਿੱਚ ਆ ਗਈ। ਕੁਝ ਦੇਰ ਬਾਅਦ ਮਾਲਕ ਨਿਸ਼ਾ ਦੇ ਕਮਰੇ ਵਿੱਚੋਂ ਬਾਹਰ ਨਿਕਲਿਆ ਤਾਂ ਮੈਨੂੰ ਘੂਰ ਕੇ ਦੇਖਿਆ, ਫਿਰ ਆਪਣੇ ਕਮਰੇ ਵਿੱਚ ਚਲਾ ਗਿਆ। ਮੈਂ ਬਹੁਤ ਹੈਰਾਨ ਹੋਈ ਕਿ ਇਹਨੂੰ ਕੀ ਹੋ ਗਿਆ, ਕਿ ਕਿਤੇ ਨਿਸ਼ਾ ਨੇ ਕੁਝ ਦੱਸ ਤਾਂ ਨਹੀਂ ਦਿੱਤਾ। ਮੇਰਾ ਧਿਆਨ ਨਿਸ਼ਾ ਦੇ ਕਮਰੇ ਵੱਲ ਸੀ। ਮੈਂ ਉਹਦੇ ਕਮਰੇ ਵਿੱਚ ਗਈ ਤਾਂ ਉਹਨੇ ਮੈਨੂੰ ਦੇਖਿਆ ਤੇ ਪਰ ਚੁੱਪ ਰਹੀ। ਮੈਂ ਉਹਨੂੰ ਕਿਹਾ ਕਿ ਤੂੰ ਕੁਝ ਦੱਸਿਆ ਤਾਂ ਨਹੀਂ ਮਾਲਕ ਨੂੰ? ਉਹ ਮੁਸਕਰਾ ਪਈ ਤੇ ਕਹਿਣ ਲੱਗੀ, ਮੈਂ ਭਲਾ ਕਿਉਂ ਕੁਝ ਦੱਸੂੰਗੀ, ਇਹ ਤਾਂ ਤੇਰੀ ਘਟੀਆ ਸੋਚ ਤੇ ਆਦਤਾਂ ਜੋ ਤੂੰ ਪਾਪਾ ਨੂੰ ਦਿਖਾ ਰਹੀ ਆਂ। ਮੈਂ ਉਹਨੂੰ ਪੁੱਛਿਆ ਕਿ ਕੀ ਮਤਲਬ ਆ ਤੇਰਾ? ਉਹ ਮੈਨੂੰ ਕਹਿਣ ਲੱਗੀ, ਜੋ ਤੂੰ ਹਰ ਵਕਤ ਪਾਪਾ ਦੇ ਆਲੇ ਦੁਆਲੇ ਘੁੰਮਦੀ ਰਹਿੰਦੀ ਆ ਨਾ, ਉਹ ਘੱਟ ਕਰ ਦੇ ਤੇ ਉਹਦੇ ਸਾਹਮਣੇ ਵੀ ਘੱਟ ਜਾਇਆ ਕਰ। ਮੈਨੂੰ ਉਹਦੀ ਗੱਲ ਤੇ ਗੁੱਸਾ ਜਿਹਾ ਆ ਗਿਆ। ਮੈਂ ਕਿਹਾ ਕਿ ਨਿਸ਼ਾ, ਕੁਝ ਦੇਰ ਪਹਿਲਾਂ ਤੂੰ ਮੇਰੇ ਨਾਲ ਇਹ ਗੱਲ ਕੀਤੀ ਸੀ ਕਿ ਅਸੀਂ ਇੱਕ ਦੂਜੇ ਦੀ ਮਦਦ ਕਰਾਂਗੇ, ਆਪਣੇ ਪਾਪਾ ਦੇ ਨਾਲ ਮੇਰਾ ਵਿਆਹ ਕਰਵਾ ਦੇਵੇਂਗੀ, ਮੈਂ ਤੇਰੇ ਲਈ ਕੁਝ ਵੀ ਕਰੂੰਗੀ, ਮੇਰਾ ਵਾਅਦਾ। ਉਹ ਹੱਸਦੀ ਹੋਈ ਕਹਿਣ ਲੱਗੀ ਕਿ ਹਾਂ, ਮੈਂ ਸੁਣ ਲਿਆ ਸੀ, ਪਰ ਹੁਣ ਜਾ ਇੱਥੋਂ ਪਲੀਜ਼, ਦੁਬਾਰਾ ਮੇਰਾ ਸਿਰ ਨਾ ਖਾਈਂ। ਮੈਨੂੰ ਉਹਦਾ ਇਹ ਲਹਿਜਾ ਬਹੁਤ ਬੁਰਾ ਲੱਗਿਆ ਸੀ। ਮੈਂ ਕਮਰੇ ਵਿੱਚੋਂ ਬਾਹਰ ਆ ਗਈ। ਮੇਰੇ ਅੰਦਰ ਅੱਗ ਜਿਹੀ ਲੱਗੀ ਹੋਈ ਸੀ ਜੋ ਬੁਝ ਨਹੀਂ ਰਹੀ ਸੀ ਕਿ ਇਸ ਕੁੜੀ ਦੀ ਹਿੰਮਤ ਕਿੱਦਾਂ ਹੋਈ ਮੇਰੇ ਨਾਲ ਇਸ ਲਿਹਾਜ਼ ਵਿੱਚ ਗੱਲ ਕਰਨ ਦੀ। ਪਹਿਲਾਂ ਤਾਂ ਕਦੀ ਵੀ ਏਦਾਂ ਗੱਲ ਨਹੀਂ ਕੀਤੀ ਸੀ, ਪਰ ਹੁਣ ਉਹਨੂੰ ਪਤਾ ਸੀ ਕਿ ਉਹਦੀ ਵੀਡੀਓ ਮੇਰੇ ਕੋਲ ਆ। ਮੈਂ ਗੁੱਸੇ ਵਿੱਚ ਮਾਲਕ ਦੇ ਕਮਰੇ ਵਿੱਚ ਚਲੀ ਗਈ। ਸੋਚਿਆ ਜੋ ਹੋਊਗਾ ਦੇਖਿਆ ਜਾਊਗਾ। ਮਾਲਕ ਨੂੰ ਕਿਸੇ ਨੌਕਰਾਣੀ ਦਾ ਉਹਦੇ ਕਮਰੇ ਵਿੱਚ ਜਾਣਾ ਬਿਲਕੁਲ ਵੀ ਚੰਗਾ ਨਹੀਂ ਲੱਗਦਾ ਸੀ ਤੇ ਇੱਕ ਮੈਂ ਸੀ ਜਿਹਨੇ ਪਹਿਲੀ ਵਾਰ ਇਹ ਗੁਸਤਾਖੀ ਕੀਤੀ ਸੀ, ਪਰ ਮੈਨੂੰ ਫਿਲਹਾਲ ਆਪਣਾ ਗੁੱਸਾ ਠੰਡਾ ਕਰਨਾ ਸੀ ਤੇ ਇਹਦੇ ਇਲਾਵਾ ਮੈਨੂੰ ਕਿਸੇ ਹੋਰ ਚੀਜ਼ ਦੀ ਪਰਵਾਹ ਨਹੀਂ ਸੀ। ਮੈਂ ਚੁੱਪ ਕਰਕੇ ਖੜ੍ਹੀ ਸੀ। ਮਾਲਕ ਨੇ ਦੇਖਿਆ ਕਿ ਕੀ ਹੋਇਆ ਜੋ ਤੂੰ ਮੇਰੇ ਬਾਹਰ ਨਿਕਲਣ ਦਾ ਇੰਤਜ਼ਾਰ ਕਰ ਸਕਦੀ ਕਰ ਨਹੀਂ ਸਕਦੀ ਸੀ? ਉਹਨੇ ਮੈਨੂੰ ਗੁੱਸੇ ਜਿਹੇ ਵਿੱਚ ਕਿਹਾ, ਪਰ ਮੈਂ ਇਗਨੋਰ ਕਰਕੇ ਅੱਗੇ ਹੋਈ ਤੇ ਮੈਂ ਕਿਹਾ ਕਿ ਪਹਿਲਾਂ ਮੇਰੀ ਗੱਲ ਤੇ ਯਕੀਨ ਕਿਉਂ ਨਹੀਂ ਕੀਤਾ? ਇਹ ਦੇਖ ਲਓ, ਤੁਹਾਡੀ ਕੁੜੀ ਨੇ ਆਪਣੇ ਟੀਚਰ ਦਾ ਹੱਥ ਜਿਸ ਅੰਦਾਜ਼ ਵਿੱਚ ਫੜਿਆ ਹੋਇਆ, ਭਲਾ ਇਹ ਕੋਈ ਟੀਚਰ ਤੇ ਸਟੂਡੈਂਟ ਦਾ ਰਿਸ਼ਤਾ ਲੱਗ ਰਿਹਾ? ਮਾਲਕ ਗੁੱਸੇ ਨਾਲ ਕਹਿਣ ਲੱਗਾ ਕਿ ਤੈਨੂੰ ਕੀ ਲੱਗਦਾ ਪਰ ਮਾਲਕ ਨੂੰ ਮੇਰੀਆਂ ਗੱਲਾਂ ਤੇ ਯਕੀਨ ਨਹੀਂ ਆ ਰਿਹਾ ਸੀ। ਹੁਣ ਤਾਂ ਉਹ ਨਿਸ਼ਾ ਦੀ ਖੈਰ ਨਹੀਂ। ਮੈਂ ਥੋੜ੍ਹਾ ਕੋਲ ਹੋ ਕੇ ਮਾਲਕ ਨੂੰ ਕਿਹਾ ਕਿ ਨਿਸ਼ਾ ਸਹੀ ਰਸਤੇ ਤੇ ਨਹੀਂ ਚੱਲ ਰਹੀ, ਤੁਹਾਨੂੰ ਉਹਦੇ ਵੱਲ ਧਿਆਨ ਦੇਣਾ ਚਾਹੀਦਾ। ਇਹ ਸੁਣ ਕੇ ਮਾਲਕ ਨੇ ਮੈਨੂੰ ਕੁਝ ਵੀ ਨਹੀਂ ਕਿਹਾ ਤੇ ਸੌਣ ਲਈ ਲੰਮੇ ਪੈ ਗਿਆ। ਮਾਲਕ ਨੇ ਸੌਣਾ ਸੀ, ਇਸ ਲਈ ਮੈਂ ਕਮਰੇ ਵਿੱਚੋਂ ਬਾਹਰ ਚਲੀ ਗਈ। ਮੈਨੂੰ ਅੰਦਰ ਹੀ ਅੰਦਰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਸੀ, ਜੋ ਸੰਭਾਲ ਨਹੀਂ ਹੋ ਰਹੀ ਸੀ। ਮੈਂ ਸਾਰੀ ਰਾਤ ਸੁੱਤੀ ਨਹੀਂ ਸੀ। ਅਗਲੇ ਦਿਨ ਸਾਰੀਆਂ ਨੌਕਰਾਣੀਆਂ ਪਹਿਲਾਂ ਹੀ ਕਮਰੇ ਵਿੱਚੋਂ ਨਿਕਲ ਕੇ ਘਰ ਵਿੱਚ ਆ ਗਈਆਂ ਸੀ, ਪਰ ਹੈਰਾਨ ਰਹਿ ਗਈ ਜਦੋਂ ਮੈਂ ਬਾਹਰ ਗਾਰਡਨ ਵਿੱਚ ਮਾਲਕ ਤੇ ਉਹਦੀ ਧੀ ਨੂੰ ਮੁਸਕਰਾਉਂਦੇ ਹੋਏ ਦੇਖਿਆ। ਮੇਰੇ ਤਾਂ ਅੱਗ ਜਿਹੀ ਲੱਗ ਗਈ। ਭਲਾ ਕੋਈ ਵੀ ਪਿਓ ਇੰਨਾ ਬੇਗੈਰਤ ਹੋ ਸਕਦਾ ਜੋ ਆਪਣੀ ਧੀ ਦੀ ਕਰਤੂਤ ਪਤਾ ਹੋਣ ਤੇ ਵੀ ਉਹਦੇ ਨਾਲ ਇੰਨਾ ਹੱਸ ਬੋਲ ਰਿਹਾ ਹੋਵੇ। ਗੁੱਸਾ ਕਰਨ ਦੀ ਬਜਾਏ ਉਹ ਦੋਨੇ ਅੰਦਰ ਆ ਗਏ ਤੇ ਨਿਸ਼ਾ ਨੇ ਮੈਨੂੰ ਜੂਸ ਲਿਆਉਣ ਲਈ ਕਿਹਾ। ਮੈਂ ਜਲਦੀ ਹੀ ਜੂਸ ਲੈਣ ਚਲੀ ਗਈ। ਵਾਪਸ ਆਈ ਤਾਂ ਉਹ ਦੋਵੇਂ ਫਰੈਸ਼ ਹੋ ਗਏ ਸੀ। ਜੂਸ ਲੈਣ ਲਈ ਨਿਸ਼ਾ ਨੇ ਮੈਨੂੰ ਮੁਸਕਰਾਉਂਦੀ ਹੋਈਆਂ ਨਜ਼ਰਾਂ ਨਾਲ ਦੇਖਿਆ ਤੇ ਕਹਿਣ ਲੱਗੀ, ਅੱਜ ਮੇਰਾ ਮੰਗੇਤਰ ਰਾਤ ਨੂੰ ਰੋਟੀ ਤੇ ਆ ਰਿਹਾ, ਇਸ ਲਈ ਵਧੀਆ ਜਿਹਾ ਕੁਝ ਬਣਾ ਲਵੀਂ। ਕੋਈ ਵੀ ਕਮੀ ਨਹੀਂ ਹੋਣੀ ਚਾਹੀਦੀ। ਇਹ ਸੁਣ ਕੇ ਤਾਂ ਮੇਰੇ ਅੱਗ ਜਿਹੀ ਲੱਗ ਗਈ। ਮੈਂ ਹੈਰਾਨੀ ਨਾਲ ਪਹਿਲਾਂ ਨਿਸ਼ਾ ਤੇ ਫਿਰ ਮਾਲਕ ਨੂੰ ਦੇਖਿਆ। ਮਾਲਕ ਦੀ ਬਜਾਏ ਨਿਸ਼ਾ ਕਹਿਣ ਲੱਗੀ ਕਿ ਪਾਪਾ ਚਾਹੁੰਦੇ ਆ ਕਿ ਮੈਂ ਵਿਆਹ ਕਰਵਾ ਲਵਾਂ। ਉਹੀ ਆ ਮੇਰਾ ਮੰਗੇਤਰ ਜੋ ਮੈਨੂੰ ਪੜ੍ਹਾਉਣ ਲਈ ਆਉਂਦਾ ਸੀ। ਉਹ ਵੀ ਇਸ ਸ਼ਹਿਰ ਵਿੱਚ ਬਹੁਤ ਅਮੀਰ ਆ ਤੇ ਮੈਂ ਵੀ ਬਹੁਤ ਪੜ੍ਹੀ ਲਿਖੀ ਹਾਂ। ਤਕਰੀਬਨ ਸਾਲ ਹੋ ਗਿਆ ਮੇਰੀ ਹੋਈ ਨੂੰ, ਕਿਉਂ ਪਾਪਾ? ਇਸ ਗੱਲ ਤੇ ਮਾਲਕ ਨੇ ਵੀ ਹਾਂ ਵਿੱਚ ਸਿਰ ਹਿਲਾ ਦਿੱਤਾ। ਏਦਾਂ ਲੱਗਦਾ ਸੀ ਇਸ ਤੋਂ ਪਹਿਲਾਂ ਮੈਂ ਵਾਪਸ ਆਉਂਦੀ। ਨਿਸ਼ਾ ਵੀ ਮੇਰੇ ਨਾਲ ਕਿਚਨ ਵਿੱਚ ਹੀ ਚਲੀ ਗਈ ਤੇ ਕਹਿਣ ਲੱਗੀ, ਕਾਸ਼ ਤੂੰ ਮੇਰੇ ਪਾਪਾ ਨੂੰ ਵੀਡੀਓ ਨਾ ਦਿਖਾਈ ਹੁੰਦੀ ਤਾਂ ਸ਼ਾਇਦ ਮੈਂ ਤੇਰੀ ਕੁਝ ਮਦਦ ਕਰ ਦਿੰਦੀ, ਪਰ ਹੁਣ ਮੈਨੂੰ ਤੇਰੇ ਤੇ ਵਿਸ਼ਵਾਸ ਨਹੀਂ। ਬਸ ਇੱਕ ਦੋ ਮਹੀਨੇ ਰਹਿ ਗਏ, ਮੈਂ ਆਪਣੀ ਨੌਕਰੀ ਪੂਰੀ ਕਰਕੇ ਤੇ ਸਾਡੀ ਜ਼ਿੰਦਗੀ ਵਿੱਚੋਂ ਦਫਾ ਹੋ ਜਾ। ਤੇਰੇ ਵਰਗੀਆਂ ਹੁੰਦੀਆਂ ਉਹ ਫਰਾਡ ਔਰਤਾਂ ਏਦਾਂ ਹੀ ਧੋਖਾ ਦੇਣ ਵਾਲੀਆਂ। ਤੇ ਇਹਦੇ ਤੋਂ ਇਲਾਵਾ ਉਹ ਆਉਂਦੇ ਜਾਂਦੇ ਹੋਏ ਮੈਨੂੰ ਬਹੁਤ ਗੰਦੇ ਗੰਦੇ ਸ਼ਬਦ ਕਹਿ ਜਾਂਦੀ ਸੀ। ਮੈਨੂੰ ਸਭ ਕੁਝ ਮਿੱਟੀ ਲੱਗਦਾ ਸੀ। ਮੈਨੂੰ ਸਮਝ ਆ ਗਈ ਸੀ ਕਿ ਜਿੰਨਾ ਚਿਰ ਨਿਸ਼ਾ ਕਿਸੇ ਵੀ ਤਰ੍ਹਾਂ ਮੈਂ ਮਾਲਕ ਨੂੰ ਹਾਸਲ ਨਹੀਂ ਕਰ ਸਕਦੀ। ਰਾਤ ਨੂੰ ਜਦੋਂ ਉਹਦਾ ਮੰਗੇਤਰ ਆਇਆ ਤਾਂ ਸਾਰੇ ਬਹੁਤ ਖੁਸ਼ ਸੀ, ਪਰ ਮੇਰੇ ਅੰਦਰ ਇੱਕ ਅੱਗ ਜਿਹੀ ਲੱਗੀ ਹੋਈ ਸੀ ਜਿਹਨੂੰ ਚਾਹੁੰਦੇ ਹੋਏ ਵੀ ਮੈਂ ਨਹੀਂ ਬੁਝਾ ਸਕਦੀ ਸੀ। ਸਾਰੇ ਕੰਮ ਤੋਂ ਫ੍ਰੀ ਹੋ ਕੇ ਮੈਂ ਗਾਰਡਨ ਵਿੱਚ ਚਲੀ ਗਈ। ਨਿਸ਼ਾ ਸਵਿਮਿੰਗ ਪੂਲ ਵਿੱਚ ਸਵਿਮਿੰਗ ਕਰ ਰਹੀ ਸੀ। ਮੈਨੂੰ ਵੀ ਤੈਰਨਾ ਆਉਂਦਾ ਸੀ। ਬਚਪਨ ਵਿੱਚ ਮੈਂ ਨਦੀ ਵਿੱਚ ਬਹੁਤ ਨਹਾਉਂਦੀ ਸੀ, ਤਾਂ ਮੈਂ ਸਵਿਮਿੰਗ ਪੂਲ ਵਿੱਚ ਵੜ ਗਈ। ਮੈਨੂੰ ਉਹਦੇ ਤੇ ਬਹੁਤ ਗੁੱਸਾ ਚੜ੍ਹ ਰਿਹਾ ਸੀ। ਮੈਂ ਕੁਝ ਦੇਰ ਬਾਅਦ ਬਾਹਰ ਆ ਗਈ ਤਾਂ ਅਗਲੀ ਸਵੇਰ ਨੂੰ ਜਦੋਂ ਨੌਕਰਾਣੀਆਂ ਨੇ ਰੌਲਾ ਪਾ ਦਿੱਤਾ, ਮੈਂ ਵੀ ਉਹਨਾਂ ਦਾ ਰੌਲਾ ਸੁਣ ਕੇ ਉੱਠ ਗਈ ਤਾਂ ਦੇਖਿਆ ਕਿ ਨਿਸ਼ਾ ਸਵਿਮਿੰਗ ਪੂਲ ਵਿੱਚ ਮਰੀ ਹੋਈ ਸੀ, ਜਦ ਕਿ ਮਾਲਕ ਵੀ ਰੋ ਰਿਹਾ ਸੀ ਤੇ ਕਹਿ ਰਿਹਾ ਸੀ ਕਿ ਮੇਰੀ ਇਕਲੌਤੀ ਧੀ ਸੀ ਤੇ ਕਿਹਨੇ ਮਾਰਿਆ ਮੇਰੀ ਕੁੜੀ ਨੂੰ, ਭਲਾ ਕੌਣ ਇੰਨੀ ਹਿੰਮਤ ਕਰ ਸਕਦਾ। ਮੇਰੇ ਅੰਦਰ ਇੱਕ ਕਮੀਨੀ ਜਿਹੀ ਖੁਸ਼ੀ ਸੀ ਕਿ ਚੰਗਾ ਹੋਇਆ ਜਾਨ ਛੁੱਟ ਗਈ ਇਸ ਕੁੜੀ ਤੋਂ। ਸਿਰਫ ਇਹਦਾ ਕਰਕੇ ਹੀ ਮਾਲਕ ਮੈਨੂੰ ਆਪਣੇ ਕੋਲ ਨਹੀਂ ਆਉਣ ਦਿੰਦਾ ਸੀ। ਪੁਲਿਸ ਵੀ ਆ ਗਈ ਤੇ ਇਨਵੈਸਟੀਗੇਸ਼ਨ ਸ਼ੁਰੂ ਹੋ ਗਈ ਸੀ।
ਕਿਸੇ ਨੌਕਰਾਣੀ ਨੂੰ ਇਹਦੀ ਕੋਈ ਵੀ ਖ਼ਬਰ ਨਹੀਂ ਸੀ। ਇੱਕ ਹਫ਼ਤੇ ਬਾਅਦ ਇਹ ਮਾਮਲਾ ਠੰਡਾ ਹੋ ਗਿਆ। ਮੈਂ ਬਹੁਤ ਜ਼ਿਆਦਾ ਖੁਸ਼ ਸੀ। ਜੋ ਹੋਇਆ ਚੰਗਾ ਹੀ ਹੋਇਆ, ਸਹੀ ਟਾਈਮ ਤੇ ਨਿਸ਼ਾ ਦੀ ਮੌਤ ਹੋ ਗਈ। ਪਰ ਜਦੋਂ ਮਾਲਕ ਦੇ ਕੋਲ ਕੋਈ ਨਹੀਂ ਹੋਊਗਾ ਤਾਂ ਮੈਂ ਉਹਨੂੰ ਬਹੁਤ ਪਿਆਰ ਕਰੂੰਗੀ, ਫਿਰ ਉਹ ਮੇਰਾ ਦੀਵਾਨਾ ਹੋ ਜਾਊਗਾ। ਮਰਦ ਕਦੋਂ ਤੱਕ ਇਕੱਲਾ ਰਹਿ ਸਕਦਾ ਭਲਾ? ਇਹ ਸੋਚ ਕੇ ਮੇਰੇ ਅੰਦਰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਸੀ। ਮੈਂ ਹੁਣ ਮਾਲਕ ਦਾ ਪਹਿਲਾਂ ਨਾਲੋਂ ਵੀ ਜ਼ਿਆਦਾ ਧਿਆਨ ਰੱਖਣ ਲੱਗੀ। ਅਕਸਰ ਹੀ ਉਹ ਮੈਨੂੰ ਦੇਖਦਾ ਤੇ ਦੇਖਦਾ ਹੀ ਰਹਿ ਜਾਂਦਾ ਸੀ। ਮੈਂ ਸਮਝ ਗਈ ਸੀ ਕਿ ਉਹ ਮੇਰੇ ਪਿਆਰ ਵਿੱਚ ਪਾਗਲ ਆ। ਇੱਦਾਂ ਹੀ ਇੱਕ ਮਹੀਨਾ ਹੋ ਗਿਆ ਤਾਂ ਮਾਲਕ ਵੀ ਮਾਲਕ ਵੀ ਨਾਰਮਲ ਹੋਣ ਲੱਗ ਪਿਆ। ਜ਼ਿਆਦਾਤਰ ਘਰ ਹੀ ਰਹਿੰਦਾ ਸੀ ਤੇ ਜਦੋਂ ਘਰ ਹੁੰਦਾ ਸੀ ਤਾਂ ਮੈਂ ਹੀ ਉਹਦੀ ਸੇਵਾ ਕਰਦੀ ਹੁੰਦੀ ਸੀ। ਇੱਕ ਦਿਨ ਮਾਲਕ ਨੇ ਇਹ ਕਿਹਾ ਕਿ ਜੋ ਵੀ ਨੌਕਰਾਣੀ ਸਵੀਮਿੰਗ ਕਰੂਗੀ, ਮੈਂ ਉਹਨੂੰ ਛੇ ਲੱਖ ਰੁਪਇਆ ਦੇਵਾਂਗਾ, ਕਿਉਂਕਿ ਉਹ ਸਾਰੀਆਂ ਕੁੜੀਆਂ ਮਿਡਲ ਕਲਾਸ ਦੀਆਂ ਸੀ ਤੇ ਮਿਡਲ ਕਲਾਸ ਦੀਆਂ ਕੁੜੀਆਂ ਨੂੰ ਕਿੱਥੇ ਤੈਰਨਾ ਆਉਂਦਾ ਸੀ। ਇਹ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੋਈ ਤੇ ਮੈਂ ਸੋਚਿਆ ਕਿ ਨਿਸ਼ਾ ਦਾ ਮਰਨਾ ਮੇਰੇ ਹੱਕ ਵਿੱਚ ਤਾਂ ਬਿਹਤਰ ਹੀ ਸਾਬਤ ਹੋਇਆ ਸੀ। ਮਾਲਕ ਮੇਰੇ ਨਾਲ ਵਿਆਹ ਕਰਵਾਵੇ ਜਾਂ ਨਾ, ਪਰ ਮੈਂ ਅਮੀਰ ਤਾਂ ਹੋ ਜਾਊਂਗੀ, ਮੈਂ ਆਪਣੀ ਐਸ਼ ਆਰਾਮ ਦੀ ਜ਼ਿੰਦਗੀ ਗੁਜ਼ਾਰੂੰਗੀ। ਮੈਂ ਇਸ ਕੰਮ ਦੇ ਲਈ ਹਾਂ ਕਰ ਦਿੱਤੀ। ਮਾਲਕ ਵੀ ਹੈਰਾਨ ਰਹਿ ਗਿਆ, ਪਰ ਫਿਰ ਵੀ ਸਵਿਮਿੰਗ ਪੂਲ ਵਿੱਚ ਆ ਗਿਆ। ਮੈਂ ਵੀ ਸਵਿਮਿੰਗ ਵਾਲੇ ਕੱਪੜੇ ਪਾ ਕੇ ਪਿੱਛੇ ਹੀ ਆ ਗਈ, ਪਰ ਜਿੱਦਾਂ ਹੀ ਤੈਰ ਕੇ ਮੈਂ ਮਾਲਕ ਦੇ ਕੋਲ ਪਹੁੰਚੀ ਤਾਂ ਉਹਨੇ ਮੇਰੀ ਧੌਣ ਫੜ ਲਈ ਤੇ ਮੈਂ ਇੱਕ ਮਛਲੀ ਦੀ ਤਰ੍ਹਾਂ ਫੜਫੜਾਉਣ ਲੱਗੀ। ਆਲੇ ਦੁਆਲੇ ਬਾਕੀ ਨੌਕਰਾਣੀਆਂ ਵੀ ਸੀ। ਮੈਂ ਮਦਦ ਲਈ ਉਹਨਾਂ ਨੂੰ ਆਵਾਜ਼ ਮਾਰ ਰਹੀ ਸੀ, ਪਰ ਕਿਸੇ ਨੇ ਵੀ ਮੇਰੀ ਗੱਲ ਨਾ ਸੁਣੀ ਤੇ ਅੱਗੇ ਵਧਣ ਦੀ ਹਿੰਮਤ ਨਹੀਂ ਕੀਤੀ। ਤਾਂ ਮਾਲਕ ਨੇ ਮੈਨੂੰ ਸਵਿਮਿੰਗ ਪੂਲ ਤੋਂ ਬਾਹਰ ਲੈ ਆਇਆ ਤੇ ਕਹਿਣ ਲੱਗਾ ਕਿ ਇੱਦਾਂ ਹੀ ਮਾਰਿਆ ਸੀ ਨਾ ਤੂੰ ਮੇਰੀ ਕੁੜੀ ਨੂੰ, ਕਿਉਂ ਯਾ ਯਾਦ ਆਇਆ ਕਿ ਨਾ ਕੁਝ? ਇਹ ਸੁਣ ਕੇ ਮੇਰੇ ਹੋਸ਼ ਹੀ ਉੱਡ ਗਏ। ਮੈਂ ਡਰਦੇ ਹੋਏ ਮਾਲਕ ਵੱਲ ਦੇਖ ਰਹੀ ਸੀ ਕਿ ਉਹ ਇਸ ਵਕਤ ਕਿਸੇ ਜਾਨਵਰ ਨਾਲੋਂ ਘੱਟ ਨਹੀਂ ਲੱਗ ਰਿਹਾ ਸੀ। ਉਹ ਸੱਚ ਕਹਿ ਰਿਹਾ ਸੀ ਕਿ ਉਸ ਰਾਤ ਮੈਂ ਹੀ ਨਿਸ਼ਾ ਨੂੰ ਤੈਰਦੀ ਨੂੰ ਦੇਖਿਆ ਸੀ ਤੇ ਮੈਂ ਵੀ ਉੱਥੇ ਹੀ ਤੈਰਨ ਲੱਗ ਪਈ ਸੀ। ਉਸ ਜਗ੍ਹਾ ਦੀ ਵਧੀਆ ਗੱਲ ਇਹ ਸੀ ਕਿ ਗਾਰਡਨ ਦੇ ਕਿਸੇ ਏਰੀਏ ਵਿੱਚ ਕੈਮਰਾ ਨਹੀਂ ਲੱਗਿਆ ਹੋਇਆ ਸੀ, ਤਾਂ ਬੜੀ ਆਸਾਨੀ ਨਾਲ ਮੈਂ ਨਿਸ਼ਾ ਨੂੰ ਡੁਬੋ ਕੇ ਮਾਰ ਦਿੱਤਾ ਸੀ। ਪੁਲਿਸ ਤੋਂ ਇਹ ਗੱਲ ਪਤਾ ਲੱਗੀ ਕਿ ਨਿਸ਼ਾ ਨੂੰ ਕਿਸੇ ਨੇ ਆਪ ਹੀ ਮਾਰਿਆ। ਮਾਲਕ ਨੂੰ ਮੇਰੇ ਤੇ ਸ਼ੱਕ ਸੀ, ਕਿਉਂਕਿ ਨਿਸ਼ਾ ਮੇਰੇ ਵਿਆਹ ਦੀ ਖੁਆਇਸ਼ ਤੇ ਸਾਰੀਆਂ ਗੱਲਾਂ ਪਹਿਲਾਂ ਹੀ ਮਾਲਕ ਨੂੰ ਦੱਸ ਚੁੱਕੀ ਸੀ ਤੇ ਫਿਰ ਉਹਨੇ ਬੜੇ ਤਰੀਕੇ ਨਾਲ ਨੌਕਰਾਣੀਆਂ ਦੇ ਸਾਹਮਣੇ ਮੈਨੂੰ ਜਾਲ ਵਿੱਚ ਫਸਾਇਆ ਸੀ। ਮੈਂ ਉਹਦੇ ਪੈਰਾਂ ਵਿੱਚ ਡਿੱਗ ਕੇ ਮਾਫ਼ੀ ਮੰਗਣ ਲੱਗ ਪਈ, ਪਰ ਉਹ ਮੈਨੂੰ ਠੋਕਰਾਂ ਮਾਰ ਕੇ ਦੂਰ ਚਲਾ ਗਿਆ ਤਾਂ ਪੁਲਿਸ ਵੀ ਆ ਗਈ। ਅੱਜ ਮੈਨੂੰ ਕਈ ਸਾਲ ਹੋ ਗਏ ਜੇਲ੍ਹ ਵਿੱਚ ਹਾਂ, ਸਿਰਫ ਆਪਣੇ ਲਾਲਚ ਦਾ ਕਰਕੇ। ਮੈਂ ਤੁਹਾਡੇ ਸਾਰੇ ਅੱਗੇ ਬੇਨਤੀ ਇਹੀ ਕਰਦੀ ਹਾਂ ਕਿ ਕਦੀ ਵੀ ਲਾਲਚ ਵਿੱਚ ਨਾ ਆਇਆ ਕਰੋ, ਕਿਉਂਕਿ ਫਿਰ ਇਹ ਤੁਹਾਨੂੰ ਕਿਸੇ ਜੋਗਾ ਵੀ ਨਹੀਂ ਛੱਡਦਾ। ਮੈਂ ਤਿੰਨ ਸਾਲ ਕੰਮ ਕਰਦੀ ਰਹੀ, ਫਿਰ ਮੇਰਾ ਕੰਟੈਕਟ ਵੀ ਵੱਡਾ ਹੋ ਗਿਆ ਤੇ ਚੰਗੀ ਸੈਲਰੀ ਵੀ ਮਿਲਦੀ ਰਹੀ, ਜੋ ਇਸ ਗੁਨਾਹ ਦੀ ਦੀ ਜ਼ਿੰਦਗੀ ਨਾਲੋਂ ਬਹੁਤ ਜ਼ਿਆਦਾ ਵਧੀਆ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।